ਲੁਧਿਆਣਾ ਦੇ ਪੁਨੀਤ ਨਗਰ ਟਿੱਬਾ ਰੋਡ ਸਥਿਤ ਧਾਗਾ ਫੈਕਟਰੀ ਦੇ ਗੋਦਾਮ ਵਿੱਚ ਭਿਆਨਕ ਅੱਗ ਲੱਗ ਗਈ। ਅੱਗ ਲੱਗਣ ਕਾਰਨ ਇਲਾਕੇ ਵਿੱਚ ਹਫੜਾ ਦਫੜੀ ਮਚ ਗਈ ਹੈ। ਅੱਗ ਇੰਨੀ ਭਿਆਨਕ ਸੀ ਕਿ ਆਸ-ਪਾਸ ਦੀਆਂ ਇਮਾਰਤਾਂ ਦੇ ਲੋਕ ਵੀ ਆਪਣੇ ਘਰ ਛੱਡ ਕੇ ਬਾਹਰ ਆ ਗਏ। ਇਸ ਤੋਂ ਬਾਅਦ ਅੱਗ ਦੀਆਂ ਲਪਟਾਂ ਦੇਖ ਕੇ ਲੋਕਾਂ ਨੇ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ। ਇਸ ਘਟਨਾ ਬਾਰੇ ਜਾਣਕਾਰੀ ਦਿੰਦਿਆਂ ਫੈਕਟਰੀ ਮਾਲਕ ਸੁਨੀਲ ਕੁਮਾਰ ਦੇ ਦੋਸਤ ਨੇ ਕਿਹਾ ਕਿ ਇਹ ਅੱਗ ਕਿਵੇਂ ਲੱਗੀ, ਇਸ ਬਾਰੇ ਫਿਲਹਾਲ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਉਹਨਾਂ ਕਿਹਾ ਕਿ ਇਹ ਅੱਗ ਸ਼ਾਇਦ ਸ਼ਾਰਟ ਸਰਕਿਟ ਕਾਰਨ ਲੱਗੀ ਹੈ।
ਹੈ ਜੀ।
ਇਹ ਸੁਨੀਲ ਕੁਮਾਰ ਹੈ ਜੀ ਮਾਲਕ ਦਾ ਨਾਮ।
ਹਾਂਜੀ।
ਮੇਰਾ ਦੋਸਤ ਹੈਗਾ, ਉਹ ਇਸ ਵਕਤ ਆਊਟ ਆਫ ਸਟੇਸ਼ਨ ਹੈਗੇ ਨੇ।
ਕਿਸ ਚੀਜ਼ ਦੀ ਫੈਕਟਰੀ ਸੀ ਉਹਨਾਂ ਦੀ?
ਇਹ ਆਪਣੀ ਸ਼ਾਲਾਂ ਦੀ ਫੈਕਟਰੀ ਸੀ, ਸ਼ਾਲਾਂ ਵਗੈਰਾ ਬਣਦੀਆਂ ਸੀ, ਆਪਣਾ ਮਫਰਲ ਵਗੈਰਾ ਬਣਦੇ ਸੀ।
ਕਿੰਨੇ ਸਾਲਾਂ ਤੋਂ ਫੈਕਟਰੀ ਸੀ ਇੱਥੇ?
ਇਹ ਫੈਕਟਰੀ ਤਕਰੀਬਨ ਤਾਂ ਬਹੁਤ ਪੁਰਾਣੀ ਹੈਗੀ ਹੈ ਜੀ, ਤਕਰੀਬਨ ਹੋ ਗਏ ਹੋਣੇ ਆ 20 ਕੁ ਸਾਲ ਤੋਂ।
ਅੱਗ ਲੱਗਣ ਦਾ ਕਾਰਨ ਨਹੀਂ ਪਤਾ ਲੱਗ ਪਾਇਆ?
ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਹੀ ਹੋ ਸਕਦਾ ਜੀ, ਹੋਰ ਤਾਂ ਕੋਈ ਦਿੱਕਤ ਵਾਲੀ ਗੱਲਬਾਤ ਤਾਂ ਕੋਈ ਹੈ ਨਹੀਂ ਗੀ ਸੀ।
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੀ ਦੇਰ 'ਚ ਆ ਗਈਆਂ ਸੀ?
ਕੋਈ ਨਹੀਂ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੇਟ ਆਈਆਂ ਜੀ।
ਕਿੰਨੀ ਲੇਟ ਆਈਆਂ?
ਅਲੱਗ ਤਕਰੀਬਨ ਘੰਟੇ ਬਾਅਦ ਆਈਆਂ ਜੀ।
ਕਿੰਨਾ ਕਿੰਨਾ ਨੁਕਸਾਨ,
ਜਾਨੀ ਨੁਕਸਾਨ ਤਾਂ ਨਹੀਂ ਕੋਈ ਉਹਦੇ ਕੋਲ?
ਫਿਲਹਾਲ ਜਾਨੀ ਨੁਕਸਾਨ ਤਾਂ ਕੋਈ ਵੀ ਨਹੀਂ ਹੈਗਾ ਜੀ, ਸਾਰੇ ਹੀ ਬਾਹਰ ਆ ਗਏ ਸੀ।
ਮਾਲੀ ਨੁਕਸਾਨ ਕਿੰਨਾ ਆਇਆ?
ਮਾਲੀ ਨੁਕਸਾਨ ਤਾਂ ਤਕਰੀਬਨ ਹੁਣ ਪਤਾ ਲੱਗੇਗਾ, ਵੈਸੇ ਤਾਂ ਕਈ ਲੱਖਾਂ ਰੁਪਇਆਂ ਦਾ ਹੀ ਨੁਕਸਾਨ ਹੈਗਾ ਜੀ।
ਉੱਥੇ ਹੀ ਦੂਜੇ ਪਾਸੇ ਪੁਲਿਸ ਨੇ ਕਿਹਾ ਹੈ ਕਿ ਇਸ ਘਟਨਾ 'ਚ ਕੋਈ ਜਾਨੀ ਨੁਕਸਾਨ ਹੋਣ ਦੀ ਖਬਰ ਸਾਹਮਣੇ ਨਹੀਂ ਆਈ ਹੈ।
ਇਹ ਆਪਣੇ ਪੁਨੀਤ ਨਗਰ ਦਾ ਏਰੀਆ ਯਾਰ, ਇੱਥੇ ਸ਼ਾਲ ਬਣਾਉਣ ਦੀ ਫੈਕਟਰੀ RK factory, ਉਹਦੇ 'ਚ ਅੱਗ ਲੱਗਣ ਦੀ ਖਬਰ ਆਈ ਸੀ। ਸਾਨੂੰ ਇਨਫੋਰਮੇਸ਼ਨ ਮਿਲਦੇ ਹੀ ਅਸੀਂ ਮੌਕੇ 'ਤੇ ਪਹੁੰਚੇ ਹਾਂ, ਫਾਇਰ ਬ੍ਰਿਗੇਡ ਵੀ ਪਹੁੰਚੀ ਆ ਤੇ ਲਗਾਤਾਰ ਕੰਮ ਜਾਰੀ ਆ।
ਤੁਹਾਨੂੰ ਕਦੋਂ ਸੂਚਨਾ ਮਿਲੀ?
ਹਾਲ ਦੀ ਘੜੀ ਕੰਟਰੋਲ ਦੇ ਵਿੱਚ ਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਸਰ ਹੋਇਆ ਕੋਈ?
ਜਾਨੀ ਨੁਕਸਾਨ ਦੀ ਹਜੇ ਕੋਈ ਖਬਰ ਨਹੀਂ ਆਈ ਆਪਾਂ ਨੂੰ।
ਮਾਲਕਾਂ ਦਾ ਪਤਾ ਲੱਗ ਪਾਇਆ?
ਹਾਂਜੀ, RK factory ਵਾਲੇ ਦੇ ਮਾਲਕਾਂ ਦਾ ਨਾਮ ਹੈ ਜੀ।
ਸਰ, ਕਿਤੇ ਨਾ ਕਿਤੇ ਸਰ, ਜਿੱਦਾਂ ਕਿ ਭੀੜੇ ਇਲਾਕੇ 'ਚ ਇਹ ਫੈਕਟਰੀਆਂ ਬਣ ਜਾਂਦੀਆਂ, ਕਿਤੇ ਬਾਹਰ ਨਹੀਂ ਹੋਣੀ ਚਾਹੀਦੀ?
ਨਹੀਂ, ਬਿਲਕੁਲ ਰਿਹਾਇਸ਼ੀ ਇਲਾਕੇ ਤੋਂ ਦੂਰ ਹੋਣੀਆਂ ਚਾਹੀਦੀਆਂ ਫੈਕਟਰੀਆਂ। ਇਸ ਬਾਰੇ ਲੋੜੀਂਦੀ ਕਾਰਵਾਈ ਕਰਨ ਦੀ ਲੋੜ ਹੈ, ਬਟ ਚਲੋ ਜਾਨੀ ਨੁਕਸਾਨ ਤੋਂ ਬਚਾਅ ਆਪਣਾ ਇਹੀ ਠੀਕ ਹੈ।
ਮਹੱਲਾ ਨਿਵਾਸੀਆਂ ਦੇ ਵਿੱਚ।